ਹਾਂਜੀ, ਪਿਛਲੀਆਂ ਸਾਰੀਆਂ ਵੀਡੀਓ 'ਚ ਤੁਸੀਂ ਦੇਖਿਆ ਅਸੀਂ ਚੇਨਈ ਵੀ ਗਏ, ਮਮਾਲਾਪੁਰਮ ਵੀ ਗਏ, ਪੌਂਡੀਚੇਰੀ ਵੀ ਗਏ, ਰਾਮੇਸ਼ਵਰਮ, ਕੰਨਿਆ ਕੁਮਾਰੀ, ਅਤੇ ਆਹ ਸਾਡਾ ਆਖਰੀ ਪੜਾਅ ਇਹ ਬੰਗਲੌਰ ਹੈ ਸ਼ਹਿਰ ਅਸੀਂ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਥੋਂ ਹੀ ਸਾਡੀ ਫਲਾਈਟ ਹੈ ਚੰਡੀਗੜ੍ਹ ਦੀ। ਮਿਲਦੇ ਹਾਂ ਫਿਰ।
ਹਾਂ ਬਿਲਕੁਲ, ਜਿੱਦਾਂ ਚੰਡੀਗੜ੍ਹ ਹੈ ਨਾ, ਦਰਖਤ ਦਰਖਤ ਵਗੈਰਾ ਲੱਗੇ ਹੋਏ ਆ ਕਾਫੀ, ਉਹਦੇ ਹਿਸਾਬ ਨਾਲ ਇਹ ਵੀ ਬੰਗਲੌਰ ਵੀ ਉੱਦਾਂ ਦਾ ਹੀ ਹੈ।
ਹਨਾ, ਚੰਡੀਗੜ੍ਹ ਦੇ ਸਰਫੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅਸੀਂ ਬੰਗਲੌਰ ਪਹੁੰਚ ਗਏ ਹਾਂ। ਮੈਂ ਜਿੱਦਾਂ ਦੱਸਿਆ ਸੀ ਵੀ ਰਣਜੀਤ ਜਿਹੜਾ ਮੇਰੇ ਨਾਲ ਟਰੈਵਲਰ ਹੈ, ਟਰੈਵਲ ਬਡੀ, ਸਹਿ ਯਾਤਰੀ, ਉਹਦੇ ਚਾਚਾ ਜੀ ਦਾ ਘਰ ਆ, ਅਸੀਂ ਉੱਥੇ ਹਾਂ ਇਸ ਟਾਈਮ। ਅਤੇ ਅਸੀਂ ਤਿਆਰ ਹੋ ਗਏ ਹਾਂ ਨਾ, ਬਸ ਸਾਜਰੇ ਇਸ ਸਵੇਰੇ 7:30 ਆਏ ਸੀ ਅਤੇ ਹੁਣ ਨਹਾ ਧੋ ਕੇ ਤਿਆਰ ਹੋ ਗਏ ਹਾਂ। ਹੁਣ ਅਸੀਂ ਜਾਣਾ ਇਹਨਾਂ ਦੇ ਨਾਲ ਘੁੰਮਣ। ਅੱਜ ਸੰਡੇ ਹੈ। ਪੂਰਾ ਬੰਗਲੌਰ ਸ਼ਹਿਰ ਨਾ ਹਰੇ ਭਰੇ ਦਰਖਤਾਂ ਨਾਲ ਭਰਿਆ ਪਿਆ ਹੈ, ਸਾਰੇ ਪਾਸੇ ਇੱਦਾਂ ਹੀ ਹੈ। ਲਓ ਜੀ, ਆਹ ਗਈ ਹੈਗੀ ਵਿਧਾਨ ਸਭਾ ਬੰਗਲੌਰ ਦੀ। ਬਹੁਤ ਸੋਹਣਾ ਡਿਜ਼ਾਈਨ ਹੈ। ਬੰਗਲੌਰ ਕਰਨਾਟਕਾ ਜਿਹੜਾ ਰਾਜ ਹੈ ਉਹਦੀ ਰਾਜਧਾਨੀ ਹੈ। ਅਤੇ ਇੱਥੇ ਦਾ ਮੌਸਮ ਜਿੱਦਾਂ ਪਹਿਲਾਂ ਮੈਂ ਦੱਸਿਆ ਬਹੁਤ ਸੁਹਾਵਣਾ ਹੈ। ਅਤੇ ਇਹ ਵਿਧਾਨ ਸਭਾ ਆਜ਼ਾਦੀ ਤੋਂ ਬਾਅਦ ਬਣਾਈ ਗਈ ਸੀ। ਇਹ ਵੀ ਦੇਖਣ ਵਾਲੀ ਜਗ੍ਹਾ ਹੈ। ਅਸੀਂ ਇੱਥੇ ਖੜ੍ਹ ਕੇ ਇੱਕ ਵਾਰੀ ਇੱਕ ਫੋਟੋ ਵੀ ਖਿਚਾਉਣਾ ਹੈ। ਬੰਗਲੌਰ ਆਰਥਿਕ ਕੇਂਦਰ ਵੀ ਹੈ, ਸਾਊਥ ਦਾ ਬਹੁਤ ਬੜਾ ਆਰਥਿਕ ਕੇਂਦਰ ਹੈ। ਮੇਰੇ ਨਾਲ ਜੀਤਾ ਅਤੇ ਜੀਤੇ ਦੀ ਚਾਚੀ ਜੀ ਅਤੇ ਉਹਨਾਂ ਦੇ ਬੇਟਾ ਬੇਟੀ ਹੈ ਦੋਨੋਂ ਹੀ। ਆਹ ਮੌਸਮ ਦੇਖੋ, ਇਸ ਟਾਈਮ 26 ਡਿਗਰੀ ਹੈ ਦੁਪਹਿਰ ਦੇ ਟਾਈਮ, ਸਾਡੇ ਵੱਲ 32-32 ਡਿਗਰੀ ਹੈ। ਹੁਣ ਅਸੀਂ ਇਸ ਜਗ੍ਹਾ ਪਹੁੰਚੇ ਹਾਂ, ਆਹੀ ਦੇਖਣਾ, ਇਹ ਹੈਗਾ ਐਕੁਏਰੀਅਮ। ਐਕੁਏਰੀਅਮ ਬਹੁਤ ਬੜਾ ਐਕੁਏਰੀਅਮ ਹੈ। ਇੱਥੇ ਜਿੱਦਾਂ ਦੱਸਿਆ ਗਿਆ ਵੀ ਬਹੁਤ ਤਰ੍ਹਾਂ ਦੀਆਂ ਮੱਛਲੀਆਂ ਹੈ ਇੱਥੇ ਅਲੱਗ-ਅਲੱਗ ਜਾਤੀਆਂ ਦੀਆਂ। ਉਹ ਤੁਹਾਨੂੰ ਮੈਂ ਜਿੰਨੀਆਂ ਕੁ ਸ਼ੂਟ ਕਰ ਸਕਿਆ ਮੈਂ ਤੁਹਾਨੂੰ ਸਾਰੀਆਂ ਦਿਖਾ ਲੂੰਗਾ।
ਆਹ ਸੰਤਰੀ ਜਿਹੇ ਰੰਗ ਦੀਆਂ ਹੈ ਨਾ।
ਹਾਂ, ਔਰੇਂਜ ਕਲਰ ਦੀਆਂ ਹੁੰਦੀਆਂ।
ਤਾਰਪੂਨ।
ਬਹੁਤ ਸੋਹਣਾ ਬਣਾਇਆ ਆ ਐਕੁਏਰੀਅਮ, ਬਹੁਤ ਬੜਾ ਆ ਨਾਲੇ।
ਆਹ ਤੇ ਕਿੰਨੀਆਂ ਤਰ੍ਹਾਂ ਦੀਆਂ ਹਨਾ।
ਇੱਕ ਆਹ ਬਹੁਤ ਛੋਟੀ ਛੋਟੀਆਂ ਆ ਵਿੱਚ ਘੁੰਮਦੀਆਂ, ਰੰਗਦਾਰ ਜਿਹੀਆਂ ਮੱਛੀਆਂ ਘੁੰਮਦੀਆਂ ਨਾ। ਇੱਕ ਆਹ ਸੰਤਰੀ ਜਿਹੇ ਰੰਗ ਦੀਆਂ ਛੋਟੀਆਂ ਛੋਟੀਆਂ ਮੱਛੀਆਂ ਅਤੇ ਅਲੱਗ ਅਲੱਗ ਕਲਰ ਦੀਆਂ ਹੈ, ਦੇਖਣ ਵਾਲਾ ਹੈ ਵੀ।
ਆਹ ਬਹੁਤ ਵਧੀਆ ਬਣਿਆ ਹੈ ਝਰਨਾ ਜਿਹਾ ਹਨਾ, ਥੱਲੇ ਡਿੱਗਦਾ ਪਾਣੀ।
ਉਹਦੇ ਜੱਲ ਮਰੀ ਵੀ ਬੈਠੀ ਥੱਲੇ।
ਇੱਕ ਆਹ ਮੱਛੀਆਂ ਦੇ ਨਕਲੀ ਵੈਸੇ ਮੂੰਹ ਬਣਾਇਆ ਹੋਇਆ ਥੋੜ੍ਹਾ ਡਰਾਉਣ ਲਈ। ਅਤੇ ਆਹ ਬਹੁਤ ਛੋਟੀ ਛੋਟੀਆਂ ਆ, ਆਹ ਤਾਂ ਬਹੁਤ ਜ਼ਿਆਦਾ ਛੋਟੀਆਂ ਮੱਛੀਆਂ ਸੀ। ਦੇਖੋ ਦੋ ਤਿੰਨ ਕਲਰ ਦੀਆਂ ਹੈ ਅਤੇ ਬਹੁਤ ਸੋਹਣੀਆਂ ਲੱਗਦੀਆਂ। ਇੱਕ ਆਹ ਬਿਲਕੁਲ ਅਲੱਗ ਜਿਹੀ ਦੁਨੀਆ ਲੱਗਦੀ ਹੈ ਇੱਥੇ, ਰੰਗ ਬਦਲਦੇ ਆ ਇਹ ਜਿਹੜੇ ਆਹ ਕੰਟੇਨਰ ਜਿਹਾ ਬਣਾਏ ਹੋਏ, ਇਹਨਾਂ 'ਚ ਅਲੱਗ ਅਲੱਗ ਤਰ੍ਹਾਂ ਦੀਆਂ ਮੱਛੀਆਂ ਹੈ ਅਤੇ ਵਿੱਚ ਬੰਦਾ ਇੱਦਾਂ ਲੱਗਦਾ ਮੈਂ ਕਿਸੇ ਹੋਰ ਦੁਨੀਆ 'ਚ ਆ ਗਿਆ ਹੁੰਦਾ।
ਆਹ ਵਾ ਘੈਂਟ ਹੈ ਚੀਜ਼। ਇੱਥੇ ਫੋਟੋ ਖਿੱਚਾਉਣੀ ਬਲਜੀ ਆਪਣੇ ਜੀਤੇ, ਇੱਥੇ ਇੱਕ ਖਿੱਚੀ, ਦੇਖੀ ਕਿੱਧਰੋਂ ਖਿੱਚ ਹੋਊਗੀ। ਪਹਿਲਾਂ ਮੈਨੂੰ ਵੀਡੀਓ ਬਣਾ ਲੈਂਦੇ, ਆਹ ਬਣਾ ਲੈਂਦੇ।
ਕਿੱਦਾਂ ਆ ਗਈ ਮਗਰੀ?
वो आ रही थी, फॉलो कर रही थी।
ਆ ਕੁਲਦੀਪ, ਆ ਕੁਲਦੀਪ।
हाँ जी, आ गया।
ਇੱਕ ਇੱਥੇ ਅਲੱਗ ਜਿਹਾ ਪਾਣੀ ਵਾਲਾ ਜਹਾਜ਼ ਨਕਲੀ ਬਣਾਏ ਹੋਏ ਆ ਅਤੇ ਆਹ ਸਟਾਰ ਫਿਸ਼ ਹੈ ਇੱਥੇ। ਆਹ ਤਾਂ ਨਕਲੀ ਹੈ ਵੈਸੇ, ਪਾਣੀ 'ਚ ਥੱਲੇ ਸਟਾਰ ਫਿਸ਼ ਹੈ, ਤੁਸੀਂ ਦੇਖ ਸਕਦੇ ਆ, ਆਹ ਸਟਾਰ ਫਿਸ਼ ਹੈ।
ਹੂੰ।
ਇੱਕ ਇੱਥੇ ਆਹ ਅਲੱਗ ਹੀ ਚੀਜ਼ ਸੀਗੀ, ਇਹਦਾ ਪਾਣੀ ਉੱਪਰ ਵੀ ਚੱਲਦਾ ਹੈ, ਸਾਈਡਾਂ 'ਤੇ ਵੀ ਚੱਲਦਾ ਆ, ਇਹਦਾ ਰਸਤਾ ਜਿਹਾ ਬਣਾਇਆ ਹੋਇਆ ਹੈ।
ਮੈਂ ਉੱਥੇ ਲਾਈਟ ਵਧੀਆ ਬਣਦੀ ਸੀ।
ਆ ਜਾ। ਇਹ ਬਹੁਤ ਸੋਹਣਾ ਲੱਗਦਾ ਰਸਤਾ ਅਤੇ ਫੋਟੋ ਬਹੁਤ ਸੋਹਣੇ ਬਣਦੇ ਆ। ਆਲੇ ਦੁਆਲੇ ਸਾਈਡ 'ਤੇ ਡਿਜ਼ਾਇਨ ਬਣੇ ਹੋਏ ਆ ਆਲਰੇਡੀ ਬਹੁਤ ਸੋਹਣੇ, ਅਤੇ ਉਹਦੇ ਵਿੱਚ ਪਾਣੀ ਇਸ ਤਰ੍ਹਾਂ ਭਰਿਆ ਹੈ ਅਤੇ ਮੱਛੀਆਂ ਘੁੰਮਦੀਆਂ ਹੈ।
ਠੀਕ ਹੈ, ਇੱਥੇ ਬਹੁਤ ਸੋਹਣੀ ਲਾਈਟਿੰਗ ਹੈ ਜਿੱਥੇ ਫੋਟੋ ਸੋਹਣੀ ਆ।
ਇੱਥੇ ਹਿੰਦੀ ਕਿਤੇ ਨਹੀਂ ਲਿਖੀ ਹੋਈ ਹੈ ਨਾ?
ਨਹੀਂ।
ਹਿੰਦੀ ਨਹੀਂ ਹੈਗੀ।
ਹਾਂ, ਇੰਗਲਿਸ਼ ਔਰ ਕੰਨੜ ਹੈ ਨਾ।
ਇੰਗਲਿਸ਼ ਔਰ ਕੰਨੜਾ।
हिंदी में भी सो ही जाते सबसे भी।
ਅਕੁਏਰੀਅਮ ਤੋਂ ਬਾਅਦ ਨਾ ਅਸੀਂ ਜਵਾਹਰ ਲਾਲ Nehru Planetarium ਗਏ।
Your destination will be on the right.
ਇੱਥੇ ਵੀਡੀਓ ਅਲਾਊਡ ਨਹੀਂ ਸੀ ਅੰਦਰ। ਅੰਦਰ ਵੀ ਮੂਵੀ ਦਿਖਾਣੀ ਸੀ ਤੁਹਾਨੂੰ ਪਲੈਨੇਟੇਰੀਅਮ ਦੇ ਵਿੱਚ। ਉੱਥੇ ਵੀ ਵਧੀਆ, ਉੱਥੇ ਕੈਮਰਾ ਨਹੀਂ ਅਲਾਊਡ। ਅਤੇ ਵਧੀਆ ਲੱਗਿਆ ਸਾਨੂੰ ਇਹ, ਅਤੇ ਸ਼ਹਿਰ ਵੀ ਬਹੁਤ ਵਧੀਆ ਲੱਗਿਆ ਹੈ। ਹੁਣ ਅਸੀਂ ਪਹੁੰਚਣ ਲੱਗੇ ਹਾਂ, ਇੱਕ ਪੈਲਸ ਹੈ ਬੈਂਗਲੁਰੂ ਪੈਲਸ।
Slight right, then turn right.
ਇਹ ਬੈਂਗਲੁਰੂ ਪੈਲਸ ਹੈ, ਬੈਂਗਲੌਰ ਪੈਲਸ। ਇਹ ਵੈਸੇ ਮਿਊਜ਼ੀਅਮ ਹੈ, ਪੈਲਸ ਹੁਣ ਬਣਿਆ ਹੋਇਆ, ਪਰ ਮੈਨੂੰ ਲੱਗਦਾ ਇੱਥੇ ਵੀ ਵੀਡੀਓ ਅਲਾਊਡ ਨਹੀਂ ਹੋਣੀ, ਜਾਂ ਥੋੜ੍ਹੀ ਬਹੁਤੀ ਬਣ ਸਕਦੀ ਹੈ ਇੱਕ ਦੋ ਕਲਿੱਪ। ਮੈਂ ਨਾ ਇੱਕ ਦੋ ਕਲਿੱਪ ਹੀ ਅੰਦਰ ਮਾੜੇ ਮੋਟੇ ਸ਼ੂਟ ਕੀਤੇ, ਸਿਰਫ ਦਿਖਾਉਣ ਲਈ ਤੁਹਾਨੂੰ ਵੀ ਕਿੱਦਾਂ ਦਾ ਅੰਦਰੋਂ ਪੈਲਸ। ਮੈਂ ਬਹੁਤੀ ਬਣਾ ਨਹੀਂ ਸਕਿਆ। ਆਹ ਪੈਲਸ ਦਾ ਬਾਹਰ ਹੀ ਨਜ਼ਾਰਾ ਹੈ। ਬਾਹਰ ਇੱਥੇ ਤੁਸੀਂ ਫੋਟੋ ਖਿੱਚ ਸਕਦੇ ਹੋ, ਪੂਰੀ ਪੈਲਸ ਦਿਖ ਰਿਹਾ ਹੈ। ਇਹ ਪੈਲਸ ਵੀ ਕਾਫੀ ਬਹੁਤਾ ਪੁਰਾਣਾ ਨਹੀਂ ਹੈਗਾ, 1850 1880 ਕੁ ਦੇ ਵਿੱਚ ਬਣਿਆ ਹੈ। ਅਤੇ ਆਹ ਮੂਹਰੇ ਪਾਰਕ ਹੈ ਪੈਲਸ ਦੇ, ਬਹੁਤ ਸੋਹਣਾ ਪਾਰਕ ਹੈ, ਫੁੱਲ ਬੂਟੇ ਲੱਗੇ ਹੋਏ ਆ। ਪਰ ਧੁੱਪ ਸੀਗੀ ਅੱਜ, ਦਿਨ ਦੁਪਹਿਰ ਦੇ ਟਾਈਮ ਧੁੱਪ ਹੁੰਦੀ ਹੈ, ਅਤੇ ਜੇ ਥੋੜ੍ਹੀ ਬੱਦਲਵਾਈ ਹੁੰਦੀ ਤਾਂ ਪਾਰਕ 'ਚ ਜ਼ਰੂਰ ਬੈਠਦੇ।
सो जा भाई तू, उसके बाद उठे मत होना।
In 400 meters, slight left toward Palace Grounds Inner Road.
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਦੂਜਾ ਦਿਨ ਹੈ ਬੰਗਲੌਰ 'ਚ, ਅਤੇ ਕਿੱਦਾਂ ਦਾ ਰਿਹਾ ਕੱਲ੍ਹ? ਤਾਂ ਠੀਕ ਰਿਹਾ, ਘੁੰਮੇ ਫਿਰੇ ਕੱਲ੍ਹ। ਹਾਂ, ਇੱਕ ਮੈਂ ਹੋਰ ਗੱਲ ਕਰਨੀ ਸੀ, ਜਿਹੜੀ ਮੈਂ ਇੱਥੇ ਨਾ ਆ ਕੇ ਨਵੀਂ ਚੀਜ਼ ਦੇਖੀ ਹੈ, ਮੈਨੂੰ ਨਹੀਂ ਸੀ ਪਤਾ। ਇੱਥੇ ਦਾ ਨਾ ਟੈਂਪਰੇਚਰ ਬਹੁਤ ਮੋਡਰੇਟ ਜਿਹਾ ਰਹਿੰਦਾ ਹੈ, ਮਤਲਬ ਮਿੱਠਾ ਮਿੱਠਾ ਜਿਹਾ ਰਹਿੰਦਾ ਟੈਂਪਰੇਚਰ। ਹਾਂ, ਕਹਿੰਦੇ ਆ ਵੀ 20 ਤੋਂ 25 ਦੇ ਵਿਚਾਲੇ ਇਹਦਾ ਇੱਥੇ ਦਾ ਟੈਂਪਰੇਚਰ ਰਹਿੰਦਾ ਆ ਸਾਰਾ ਸਾਲ, ਇੱਕ ਇੱਕ ਅੱਧੇ ਮਹੀਨੇ ਨੂੰ ਛੱਡ ਕੇ। ਉਹ ਵੀ ਕਿਉਂ ਰਹਿੰਦਾ ਆ? ਉਹ ਅਸਲ 'ਚ ਇੱਥੇ ਪਠਾਰ ਹੈ, ਉਹ ਦੱਖਣੀ ਪਠਾਰ, ਅਤੇ ਇਹਦੀ ਉਚਾਈ ਕਰਕੇ ਇੱਥੇ ਉਹ ਮੌਸਮ ਇੱਥੇ ਵਧੀਆ ਰਹਿੰਦਾ ਹੈ। 3000 ਫੁੱਟ ਦੀ ਉਚਾਈ 'ਤੇ ਹੈ ਸ਼ਹਿਰ, ਅਤੇ ਇੱਕ ਇੱਥੇ ਝੀਲਾਂ ਅਤੇ ਦਰੱਖਤ ਬਹੁਤ ਹੈ।
ਉਹਦੇ ਕਰਕੇ ਵੀ ਮੌਸਮ ਇਹੋ ਜਿਹਾ ਵਧੀਆ ਮੌਸਮ ਰਹਿੰਦਾ ਹੈ। ਰਾਤੀ ਅਸੀਂ ਸੁੱਤੇ ਹਾਂ, ਅਸੀਂ ਕੰਬਲ ਲਏ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਪੰਜਾਬ 'ਚ ਕਿੰਨੀ ਗਰਮੀ ਹੈ, ਹਿਊਮਿਡਿਟੀ ਹੈ। ਇੱਥੇ ਹਿਊਮਿਡਿਟੀ ਵੀ ਇੰਨੀ ਜ਼ਿਆਦਾ ਨਹੀਂ ਹੈਗੀ, ਹੈਗੀ ਹੈ ਪਰ ਇੰਨੀ ਜ਼ਿਆਦਾ ਨਹੀਂ। ਅਤੇ ਕੱਲ੍ਹ ਵੈਸੇ ਜ਼ਿਆਦਾ ਧੁੱਪ ਸੀਗੀ ਜਦ 25-26 ਡਿਗਰੀ ਹੋਇਆ ਸੀ। ਸੋ ਅੱਜ ਅਸੀਂ ਇੱਕ ਜਗ੍ਹਾ ਰਹਿੰਦੀ ਆ, ਉੱਥੇ ਜਾਣਾ ਹੈ, ਲਾਲ ਬਾਗ। ਆਹ ਦੇਖਿਓ ਕਿੰਨੀ ਹਰਿਆਲੀ ਹੈ। ਸਾਰੇ ਜਿੱਥੇ ਰਹਿ ਰਹੇ ਹਾਂ ਨਾ ਅਸੀਂ, ਤਾਂ ਉੱਥੇ ਵੀ ਬਹੁਤ ਵਧੀਆ। ਅਤੇ ਜਿਹੜਾ ਏਅਰ ਦਾ ਉਹ ਕੀ ਕਹਿੰਦੇ ਹੁੰਦੇ ਕੁਆਲਿਟੀ ਹੈ, ਉਹ ਵੀ ਬਹੁਤ ਹੈ ਇੱਥੇ। ਪੰਜਾਬ ਨਾਲੋਂ ਕਿਤੇ ਵਧੀਆ ਜਾਂ ਬਾਕੀ ਹੋਰ ਸ਼ਹਿਰਾਂ ਨਾਲੋਂ ਏਅਰ ਕੁਆਲਿਟੀ ਬਹੁਤ ਵਧੀਆ ਹੈ। ਸੋ ਮਿਲਦੇ ਹਾਂ ਹੁਣ, ਚੱਲੇ ਹਾਂ ਅਸੀਂ ਥੋੜ੍ਹੀ ਦੇਰ ਤੱਕ। ਸਕੂਟਰ 'ਤੇ ਆਏ ਆ ਜੀ, ਹੈਲਮਟ ਲਾ ਕੇ ਟੋਪੀ ਲਾ ਲਈ। ਲਾਲ ਬਾਗ ਬੋਟੈਨੀਕਲ ਗਾਰਡਨ ਪਹੁੰਚੇ ਆ।
ਹਾਂ, ਮੱਥਾ ਬਹੁਤ ਜ਼ਿਆਦਾ ਹੋਇਆ।
ਲਾਲ ਬਾਗ ਲੇਕ। ਲਾਲ ਬਾਗ ਵੀ ਨਾ ਟੀਪੂ ਸੁਲਤਾਨ ਨੇ ਬਣਾਇਆ ਸੀ ਅਤੇ ਆਹ ਲੇਕ ਵੀ ਬਹੁਤ ਬੜੀ ਹੈ।
ਗੱਲ ਹੈਗੀ ਆ, ਪੜ੍ਹੇ ਲਿਖੇ ਜਿੱਥੇ ਬੰਦੇ ਹੋਣ ਨਾ, ਉਹ ਵੀ ਚੀਜ਼ ਸੋਚਦੇ ਆ ਵੀ ਇਹ ਚੀਜ਼ ਦਾ।
ਇਸ ਟਾਈਮ ਬੈਠੇ ਹੈਗੇ ਅਸੀਂ ਲਾਲ ਬਾਗ, ਬਹੁਤ ਵਧੀਆ ਜਗ੍ਹਾ ਹੈ। ਮਤਲਬ ਜੇ ਤੁਸੀਂ ਨਾ ਸ਼ਾਂਤੀ ਸਕੂਨ ਦੇ ਨਾਲ ਬੈਠਣਾ ਹੈ ਇੱਥੇ, ਚਾਹੇ ਪੂਰਾ ਦਿਨ ਬਹਿ ਲਓ, ਬਹੁਤ ਵਧੀਆ ਕੁਦਰਤ ਦਾ ਨਜ਼ਾਰਾ ਹੈ। ਟੈਂਪਰੇਚਰ ਵੀ ਮਤਲਬ ਇੱਦਾਂ ਲੱਗਦਾ ਜਿੱਦਾਂ ਅਸੀਂ ਫਰਵਰੀ ਮਹੀਨੇ 'ਚ ਬੈਠੇ ਹੁੰਦੇ ਹੈ ਨਾ, ਪੰਜਾਬ 'ਚ ਫਰਵਰੀ ਮਹੀਨੇ ਦਾ ਜਿੱਦਾਂ ਟੈਂਪਰੇਚਰ ਹੁੰਦਾ ਨਾ ਬੰਗਲੌਰ ਦਾ, ਇੱਦਾਂ ਦਾ ਲੱਗਦਾ, ਕਿਉਂਕਿ ਇੱਥੇ ਝੀਲ ਹੈ, ਦਰਖਤ ਹੀ ਦਰਖਤ ਹੈ, ਪੂਰਾ ਨਜ਼ਾਰਾ।
ਬਹੁਤ ਵਧੀਆ।
ਆਹ ਦੇਖ ਦਰਖਤ ਕਿੱਡਾ ਬੜਾ ਹੈ ਨਾ, ਪਤਾ ਨਹੀਂ ਕਦ ਦਾ ਲੱਗਾ ਆ ਹੋਣਾ।
ਉੱਪਰ ਦੇਖੋ,
ਵਾਹ, ਉੱਪਰ ਦੇਖ ਕਿੰਨੀ ਸੋਹਣੀ ਇਹਨੀ ਛਤਰੀ ਬਣਾਈ ਹੋ ਹੈ ਦੋਨਾਂ ਦਰਖਤਾਂ ਨੇ ਰਲ ਕੇ। ਮੈਂ ਕਹਿੰਦਾ ਇਹ ਪਹਿਲਾਂ ਦੇ ਕੁਦਰਤੀ ਦਰਖਤ ਹੋਣੇ ਆ, ਹੈ ਨਾ, ਪੁਰਾਣੇ, ਇਹਨੀ ਵੱਡੇ ਨਹੀਂ, ਇਹਨੀ ਇੱਥੇ ਹੀ ਅੰਦਰ ਇੱਦਾਂ ਪਾਰਕ ਜਿਹਾ ਬਣਾਤਾ।
ਉਹ ਪੁਰਾਣਾ ਹੀ ਹੈ।
ਆਹ ਦੇਖੋ ਦਰਖਤ ਕਿੱਡਾ ਬੜਾ ਪੁਰਾਣਾ ਦਰਖਤ ਹੈ। ਦਰਖਤ ਬਹੁਤ ਸੰਘਣੇ ਆ ਇੱਥੇ, ਮਤਲਬ ਇੱਕ ਦੂਏ ਦੇ ਵਿੱਚ ਡਾਲੀਆਂ ਫਸੀਆਂ ਹੋਈਆਂ ਉੱਪਰ। ਬਹੁਤ ਵਧੀਆ ਲੱਗ ਰਿਹਾ। ਇੱਥੇ ਲਿਖਿਆ ਕਹਿੰਦੇ ਵੀ ਦਰਖਤਾਂ ਦੇ ਨਾਲ ਝੂਟਣਾ ਮਨ੍ਹਾ ਹੈ।
ਆਹੋ, ਆਹ ਦਰਖਤ ਦੇਖੋ ਕਿੱਡਾ ਉੱਚਾ, ਇਹਦੇ ਡਾਲੇ ਕਿੱਡੇ ਕਿੱਡੇ ਉੱਚੇ ਹੈ।
ਵਾਹ ਵਾਹ।
ਹੁਣੇ ਨਾ ਅਸੀਂ ਲੰਘਦੇ ਸੀਗੇ ਨਾ, ਸਾਡੇ ਮੂਹਰਿਓਂ ਸੱਪ ਲੰਘਿਆ। ਸੱਪਾਂ ਤੋਂ ਬਚ ਕੇ, ਕਿਉਂਕਿ ਇਹ ਕੁਦਰਤ, ਇਹ ਵੀ ਕੁਦਰਤ ਹੀ ਆ ਸੱਪ ਵੀ। ਇੱਦਾਂ ਦੀ ਜਗ੍ਹਾ 'ਤੇ ਸੱਪ ਵਗੈਰਾ ਹੁੰਦੇ ਆ ਜ਼ਰੂਰ। ਕਾਕਾ ਦੇਖ ਕੇ ਧਿਆਨ ਨਾਲ ਪੈਰਾਂ ਵੱਲ। ਬਹੁਤ ਸੋਹਣਾ ਆ ਗਾਰਡਨ, ਬਹੁਤ ਬੜਾ ਆ, ਛੋਟਾ ਮੋਟਾ ਨਹੀਂ, ਬਹੁਤ ਬੜਾ ਆ। ਉਹ ਅਸੀਂ ਤੱਤ ਤਾਂ ਅੱਧਾ ਕੇ ਘੁੰਮ ਹੋਣਾ, ਜੇ ਘੁੰਮਣਾ ਤਾਂ ਘੱਟੋ ਘੱਟ 3 ਘੰਟੇ ਚਾਹੀਦੇ ਆ, 4 ਹੈ ਨਾ, ਪੂਰਾ ਐਕਸਪਲੋਰ ਕਰਨਾ।
ਨਾ ਲਾ।
ਬਹੁਤ ਸੰਭਾਲ ਕੇ ਰੱਖਿਆ ਹੈ। ਨਹੀਂ, ਫੁੱਲ ਬੂਟੇ ਵੀ ਉੱਦਾਂ ਲਾਏ ਹੋਏ ਆ, ਆਰਟੀਫਿਸ਼ਲ ਵੀ ਆ, ਕੁਛ ਪੁਰਾਣੇ ਕੁਦਰਤੀ ਜਿਹੜੇ ਦਰਖਤ ਬੜੇ ਬੜੇ ਆ ਉਹ ਵੀ ਹੈ ਲੱਗੇ ਹੋਏ। ਕਾਫੀ ਅਸੀਂ ਘੁੰਮ ਲਏ ਹੁਣ ਇੱਥੇ, ਘੰਟਾ ਡੇਢ ਘੰਟਾ ਹੋ ਗਿਆ ਅਤੇ ਹੁਣ ਅਸੀਂ ਇੱਥੋਂ ਚੱਲੇ ਹਾਂ। ਹੁਣ ਦੇਖਦੇ ਹਾਂ ਕੋਈ ਜਗ੍ਹਾ ਘੁੰਮਣ ਵਾਲੀ ਹੋਈ ਤਾਂ ਘੁੰਮਾਂਗੇ, ਨਹੀਂ ਤਾਂ ਫਿਰ ਵਾਪਸ ਚੱਲਦੇ ਹਾਂ ਘਰ ਨੂੰ। ਅਸੀਂ ਨਾ ਭੁੱਲ ਗਏ ਸੀਗੇ ਕਿ ਸਾਡਾ ਜਿਹੜਾ ਆਉਣ ਵਾਲਾ ਗੇਟ ਕਿਹੜਾ ਹੈ, ਜਿੱਥੋਂ ਐਂਟਰ ਕੀਤੀ। ਸਕੂਟਰੀ ਉੱਥੇ ਖੜ੍ਹੀ ਸੀ ਨਾ, ਫਿਰ ਨਕਸ਼ੇ 'ਚ ਚੈੱਕ ਕੀਤਾ ਕਿ ਲੇਕ ਕਿੱਧਰ ਹੈ, ਕਿਉਂਕਿ ਪਹਿਲਾਂ ਅਸੀਂ ਫਸਟ ਜਦ ਐਂਟਰ ਕੀਤੇ ਸੀ ਨਾ, ਲੇਕ ਸੀਗੀ। ਹਾਂ, ਹੁਣ ਜੀ ਲੇਕ ਕੋਲ ਆ ਗਏ ਹਾਂ। ਹੁਣ ਸਾਨੂੰ ਪਤਾ ਲੱਗ ਗਿਆ ਵੀ ਅਤੇ ਇਹਦੇ ਨਾਲ ਹੀ ਜਾ ਕੇ ਅੱਗੇ ਸੱਜੇ ਪਾਸੇ ਗੇਟ ਆ ਜਿੱਥੇ ਸਾਡੀ ਸਕੂਟਰੀ ਖੜ੍ਹੀ ਹੈ। ਲਓ ਜੀ, ਅਸੀਂ ਹੁਣ ਬੰਗਲੌਰ ਤੋਂ ਚੱਲੇ ਹੈਗੇ ਵਾਪਸ। ਸਾਡੀ ਫਲਾਈਟ ਹੈਗੀ ਅੱਜ ਸ਼ਾਮ ਦੀ।
शीघ्र निकटतम BIAL कर्मी, टर्मिनल मैनेजर या सुरक्षा जांच कर्मी।
ਹੈਗਾ ਬੋਰਡ। ਬਾਹਰ ਮੀਂਹ ਵੀ ਲੱਗ ਪਿਆ ਹੈ, ਕਿਣੀਆਂ ਲੱਗ ਪਈਆਂ ਹੈ। ਜਦ ਵੀ ਅਸੀਂ ਜਿਹੜੀ ਵੀ ਜਗ੍ਹਾ ਤੋਂ ਜਾਂਦੇ ਹਾਂ ਉੱਥੇ ਮੀਂਹ ਜ਼ਰੂਰ ਪੈਂਦਾ ਰਿਹਾ, ਇਸ ਵਾਰੀ ਇੱਦਾਂ ਹੀ ਦੇਖਿਆ ਅਸੀਂ। ਅਤੇ ਪਲੇਨ ਸਾਡਾ ਚੱਲ ਪਿਆ ਹੈ, ਮਾੜਾ ਮਾੜਾ ਹਲਕਾ ਹਲਕਾ ਚੱਲ ਪਿਆ ਅਤੇ ਹੁਣ ਉਡਾਨ ਭਰ ਗਿਆ। ਆਹ ਥੱਲੇ ਬੰਗਲੌਰ ਸ਼ਹਿਰ ਹੈ, ਦਿਖ ਰਿਹਾ ਤੁਹਾਨੂੰ। ਹੁਣ ਮੈਂ ਤੁਹਾਨੂੰ ਇੱਕ ਹੋਰ ਸ਼ਹਿਰ ਦਿਖਾਉਣਾ ਹੈ। ਆਹ ਹੈਗਾ ਜੀ ਦਿੱਲੀ। ਇੱਥੋਂ ਹੁਣ ਸਾਡਾ ਅੱਧਾ ਕੁ ਘੰਟਾ ਰਹਿ ਗਿਆ, ਅੱਧਾ ਘੰਟਾ ਵੀ ਕੀ, 20-25 ਮਿੰਟ 'ਚ ਪਹੁੰਚ ਜਾਣਾ ਸੀ। ਇਹ ਦਿੱਲੀ ਦੇਖੋ ਕਿੱਡੀ ਬੜੀ ਦਿਖ ਰਹੀ ਹੈ। ਅਤੇ ਚੰਡੀਗੜ੍ਹ ਪਹੁੰਚ ਗਏ ਆ। ਮੈਂ ਉਮੀਦ ਕਰਦਾ ਤੁਹਾਨੂੰ ਮੇਰੇ ਵੀਡੀਓ ਸਾਰੇ ਅੱਛੇ ਲੱਗੇ ਹੋਣੇ ਆ। ਜੇ ਅੱਛੇ ਲੱਗੇ ਆ ਤਾਂ ਸ਼ੇਅਰ, ਲਾਈਕ, ਕਮੈਂਟ ਜਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਸਲਾਮਤ ਰਹੋ। ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ, ਅਗਲੀ ਕਿਸੇ ਯਾਤਰਾ 'ਚ। ਰੱਬ ਰਾਖਾ।